ਪਿਛਲੇ ਦਿਨੀਂ ਸੰਗਰੂਰ ਦੇ ਇੱਕ ਨਾਮੀ ਪੈਲਸ ਵਿੱਚ ਅਚਾਨਕ ਅੱਗ ਲੱਗਣ ਕਾਰਨ ਜਿੱਥੇ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ, ਉੱਥੇ ਹੀ ਇਸ ਘਟਨਾ ਤੋਂ ਪ੍ਰਸ਼ਾਸਨ ਹਾਲੇ ਵੀ ਅੱਖਾਂ ਬੰਦ ਕਰੀ ਬੈਠਾ ਹੈ। ਜੇਕਰ ਗੱਲ ਕੀਤੀ ਜਾਵੇ ਤਾਂ ਫਾਇਰ ਵਿਭਾਗ ਵੱਲੋਂ ਪੈਲਸ ਸੰਚਾਲਕਾਂ ਨੂੰ ਸਖਤ ਹਦਾਇਤਾਂ ਜਾਰੀ ਕੀਤੀਆਂ ਗਈਆਂ, ਪਰ ਪੈਲਸ ਮਾਲਕ ਇਨ੍ਹਾਂ ਹਦਾਇਤਾਂ ਨੂੰ ਛਿੱਕੇ ਟੰਗਦੇ ਨਜ਼ਰ ਆ ਰਹੇ ਹਨ, ਜਿਸ ਨਾਲ ਕਿਸੇ ਸਮੇਂ ਵੀ ਕੋਈ ਵੱਡਾ ਹਾਦਸਾ ਵਾਪਰ ਸਕਦਾ ਹੈ। ਧੂਰੀ ਤੋਂ ਫਤਿਹ ਸਿੰਘ ਦੀ ਰਿਪੋਰਟ।
ਹੈਲੋ।
ਜਿੰਦਲ ਸਾਹਿਬ, ਨਮਸਕਾਰ ਜੀ।
ਨਮਸਕਾਰ ਜੀ।
ਰਾਜੀਵ ਜਿੰਦਲ ਜੀ ਗੱਲ ਕਰ ਰਹੇ ਹੋ?
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਭਾਜੀ, ਮੈਂ ਫਤਿਹ ਸਿੰਘ ਜਰਨਲਿਸਟ ਗੱਲ ਕਰ ਰਿਹਾ ਜੀ।
ਨਮਸਕਾਰ ਜੀ, ਹਾਂਜੀ ਸਰ।
ਮੈਂ ਤੁਹਾਡੀ ਰਿਕਾਰਡਿੰਗ ਕਰ ਰਿਹਾ, ਜੇ ਤੁਸੀਂ ਮੇਰੀ ਰਿਕਾਰਡਿੰਗ ਕਰਨਾ ਚਾਹੁੰਦੇ ਹੋ ਤਾਂ ਬੇਸ਼ੱਕ ਕਰ ਸਕਦੇ ਹੋ।
ਹਾਂਜੀ ਸਰ।
ਸਰ, ਇੱਕ ਨਾ ਜਿਹੜਾ ਤੁਹਾਡੇ ਫੰਕਸ਼ਨ ਹੋ ਰਿਹਾ ਜੀ ਪੈਲਸ ਦੇ ਵਿੱਚ, ਇੱਕ ਫਾਇਰ ਅਫਸਰ ਨੇ ਸਰ ਉਹ ਕੀਤਾ ਹੋਇਆ ਸੀ ਜੀ, ਆਪਣਾ ਲੈਟਰ ਜਾਰੀ ਕੀਤਾ ਹੋਇਆ ਸੀ ਸਾਰੇ ਪੈਲਸ ਵਾਲਿਆਂ ਨੂੰ, ਉਹਦੇ ਵਿੱਚ ਤੁਹਾਨੂੰ ਵੀ ਜਾਰੀ ਹੋਇਆ ਸਰ ਵੀ ਗ੍ਰੀਨ ਤੋਂ।
ਹਾਂਜੀ ਵੀਰ ਜੀ। ਤੁਸੀਂ ਕਿੱਥੋਂ ਬੋਲਦੇ ਹੋ ਜੀ?
ਅਸੀਂ ਧੂਰੀ ਤੋਂ ਹੀ ਗੱਲ ਕਰਦੇ ਹਾਂ ਸਰ।
ਅੱਛਾ ਜੀ।
ਵੀ ਗ੍ਰੀਨ ਜ਼ੋਨ ਦੇ ਵਿੱਚ ਸਰ ਫੰਕਸ਼ਨ ਨਹੀਂ ਕਰ ਸਕਦੇ, ਕਿਉਂਕਿ ਪਿੱਛੇ ਜੇ ਇੱਕ ਸੰਗਰੂਰ ਆਪਣੇ ਅੱਗ ਲੱਗ ਗਈ ਸੀ ਔਰ ਇੱਕ ਬਰਨਾਲੇ ਲੱਗ ਗਈ ਸੀ ਸਰ ਅੱਗ। ਉਹਦੇ ਸਬੰਧ ਦੇ ਵਿੱਚ ਸਰ ਇੱਕ ਫਾਇਰ ਅਫਸਰ ਨੇ ਜਾਰੀ ਕੀਤਾ ਲੈਟਰ ਜੀ, ਜਿਹਦੇ ਸਬੰਧ ਦੇ ਵਿੱਚ ਵੀ ਗ੍ਰੀਨ ਜ਼ੋਨ ਦੇ ਵਿੱਚ ਤੁਸੀਂ ਕੋਈ ਵੀ ਫੰਕਸ਼ਨ ਨਹੀਂ ਕਰ ਸਕਦੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਹਦੇ ਸਬੰਧ 'ਚ ਸਰ ਤੁਹਾਡਾ ਮੈਨੇ ਪੱਖ ਜਾਣਨਾ ਸੀ ਵੀ ਸਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵੀਰ ਜੀ, ਆ ਜਾਓ ਫਿਰ, ਉਰੇ ਬੈਠ ਕੇ ਗੱਲ ਕਰ ਲੈਂਦੇ ਹਾਂ, ਆ ਜਾਓ।
ਮੇਰਾ ਨਾਮ ਹਰਿੰਦਰਪਾਲ ਸਿੰਘ ਹੈ ਜੀ।
ਅੱਛਾ ਜੀ।
ਬਤੌਰ ADFO ਇੱਥੇ ਸੰਗਰੂਰ ਵਿਖੇ ਮੈਂ ਕੁਝ ਦਿਨ ਪਹਿਲਾਂ ਹੀ ਜੁਆਇਨ ਕੀਤਾ ਜੀ।
ਜੀ।
ਹਾਂਜੀ।
ਅੱਛਾ ਜੀ। ਅਤੇ ਸਰ ਇਹ ਜਿਹੜਾ ਆਪਣਾ ਪੈਲਸਾਂ ਦੇ ਵਿੱਚ ਸਰ ਜਿਹੜਾ ਤੁਹਾਡੇ ਵੱਲੋਂ ਲੈਟਰ ਜਾਰੀ ਕੀਤਾ ਜੀ, ਉਹਦੇ ਸੰਬੰਧ ਦੇ ਵਿੱਚ ਸਰ ਤੁਸੀਂ ਫਿਰ ਕੀ ਕਾਰਵਾਈ ਕਰ ਰਹੇ ਹੋ ਪੈਲਸਾਂ ਦੇ ਵਿੱਚ?
ਜਿਹੜਾ ਜੀ ਉਹ ਪੈਲਸਾਂ ਨੂੰ ਜਿਹੜੇ ਬਾਹਰ ਗ੍ਰੀਨ ਏਰੀਏ ਦੇ ਵਿੱਚ ਸ਼ੈੱਡ ਬਣਾ ਰਹੇ ਸੀ, ਉਹਨਾਂ ਦੇ ਸੰਬੰਧ ਵਿੱਚ ਸਾਰਿਆਂ ਨੂੰ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ।
ਜੀ।
ਦੋ ਪੈਲਸਾਂ ਦੇ NOC ਵੀ ਰੱਦ ਕੀਤੇ ਗਏ ਹੈ, ਜੋ ਪਹਿਲਾਂ ਇੱਥੇ ਫਾਇਰ ਅਫਸਰ ਸੀਗੇ ਉਹਨਾਂ ਵੱਲੋਂ।
ਅੱਛਾ ਜੀ।
ਜਿਹੜੀ ਉਹ ਕਾਰਵਾਈ ਹੋਈ ਹੈ, ਉਹਦੇ 'ਚ ਉਹਨਾਂ ਨੂੰ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਵੀ ਜਿਹੜੇ ਉਹ ਤੁਹਾਡੇ ਸ਼ੈੱਡ ਬਣ ਰਹੇ ਹੈ, ਉਹ ਸ਼ੈੱਡ ਰੂਲ ਮੁਤਾਬਕ ਸਹੀ ਨਹੀਂ ਹੈਗੇ, ਬਣਨੇ ਨਹੀਂ ਚਾਹੀਦੇ, ਗ੍ਰੀਨ ਏਰੀਆ ਰਹਿਣਾ ਚਾਹੀਦਾ ਉਹ।
ਜੀ। ਠੀਕ ਹੈ ਜੀ।
ਤਾਂ ਉਸ ਸੰਬੰਧ 'ਚ ਉਹਨਾਂ ਨੂੰ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਵੀ ਉਹ ਜਿਹੜੇ ਸ਼ੈੱਡ ਜਾਂ ਤਾਂ ਜਿਨ੍ਹਾਂ ਨੇ ਬਣਾਏ, ਜੋ ਬਣਾ ਰਹੇ ਸੀ ਉਹਨਾਂ ਨੇ ਕਈਆਂ ਨੇ ਰੋਕ ਲਏ ਹੈ, ਨਹੀਂ ਬਣਾ ਰਹੇ।
ਜੀ।
ਜਿਨ੍ਹਾਂ ਦੇ ਬਣੇ ਵੇ ਆ ਉਹਨਾਂ ਨੂੰ ਇਹ ਗੱਲ ਐਡਵਾਈਜ਼ ਕੀਤੀ ਗਈ ਹੈ ਵੀ ਇਹ ਤੁਹਾਡੇ ਜਿਹੜੇ ਬਣੇ ਆ ਇਹ ਗਲਤ ਹੈ, ਇਹ ਹੋਣੇ ਨਹੀਂ ਚਾਹੀਦੇ।
ਜੀ।
ਉਹ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਫਾਇਰ ਡਿਪਾਰਟਮੈਂਟ ਦੇ।
ਠੀਕ ਹੈ ਜੀ।
ਜੀ।
ਅੱਗੇ ਤੋਂ ਸਰ ਜੇ ਇਸ ਤਰ੍ਹਾਂ ਦੀ ਕੀ ਪ੍ਰਬੰਧ ਕੀਤੇ ਜਾ ਰਹੇ ਨੇ ਆਉਣ ਵਾਲੇ ਸਮੇਂ 'ਚ, ਜਿਹੜੇ ਹੋਰ ਵੀ ਜਿਸ ਤਰ੍ਹਾਂ ਅੱਗ ਲੱਗ ਗਈ ਸੀ ਸੁਨਾਮ ਸਰ ਫੈਕਟਰੀ ਦੇ ਵਿੱਚ ਜਾਂ ਹੋਰ ਕਿਸੇ ਸੰਬੰਧ 'ਚ, ਫਿਰ ਕੀ ਕਾਰਵਾਈ ਕਰਦੇ ਹੋ ਸਰ ਤੁਸੀਂ?
ਦੇਖੋ ਜੀ, ਇਹਦੇ 'ਚ ਇਹ ਹੈ, ਇੱਕ ਤਾਂ ਪਹਿਲਾਂ ਇਹ ਹੈ ਵੀ ਜਦੋਂ ਕੋਈ ਵੀ ਹੁਣ ਗੌਰਮੈਂਟ ਨੇ ਕਰਤਾ, ਜਦੋਂ ਕੋਈ ਨਵਾਂ ਕੋਈ ਇੰਡਸਟਰੀ ਆ ਰਹੀ ਹੈ ਜਾਂ ਕੋਈ ਪੈਲੇਸ ਆ ਰਿਹਾ, ਉਹਦਾ ਹੁਣ ਫਾਇਰ ਸੇਫਟੀ ਲੇਆਊਟ ਡਿਪਾਰਟਮੈਂਟ ਤੋਂ ਪਾਸ ਹੋ ਰਿਹਾ।
ਜੀ। ਠੀਕ ਹੈ ਜੀ।
ਤਾਂ ਜਿਹੜਾ ਡਿਪਾਰਟਮੈਂਟ ਨੇ ਲੇਆਊਟ ਪਾਸ ਕਰਿਆ, ਉਹਦੇ 'ਚ ਫਾਇਰ ਸੇਫਟੀ ਅਰੇਂਜਮੈਂਟ ਪਹਿਲਾਂ ਤੋਂ ਹੀ ਰਿਕਮੈਂਡ ਕੀਤੇ ਜਾ ਰਹੇ ਆ, ਤਾਂ ਕਿ ਜਦੋਂ ਕੋਈ ਬੰਦਾ ਕੋਈ ਚਾਹੇ ਹੋਟਲ ਬਣਾ ਰਿਹਾ, ਚਾਹੇ ਕੋਈ ਫੈਕਟਰੀ ਬਣਾ ਰਿਹਾ, ਉਹਨੂੰ ਉਹਦੇ ਜਿਹੜੇ ਫਾਇਰ ਸੇਫਟੀ ਅਰੇਂਜਮੈਂਟ ਉਹ ਪਹਿਲਾਂ ਪਤਾ। ਹੁਣ ਪ੍ਰੋਵੀਜ਼ਨਲ ਫਾਇਰ ਸੇਫਟੀ ਸਰਟੀਫਿਕੇਟ ਜਿਹੜਾ ਸਾਡੇ ਵੱਲੋਂ ਇਸ਼ੂ ਕੀਤਾ ਜਾਂਦਾ, ਉਹਦੇ 'ਚ ਉਹਨੂੰ ਪਹਿਲਾਂ ਹੀ ਗਾਈਡ ਕਰ ਦਿੱਤਾ ਜਾਂਦਾ ਹੈ ਵੀ ਜਿਹੜੇ ਫਾਇਰ ਸੇਫਟੀ ਅਰੇਂਜਮੈਂਟ ਉਹਨਾਂ ਵੱਲੋਂ ਕੀ ਕੀ ਕਰਾਏ ਜਾਣੇ ਆ।
ਠੀਕ ਹੈ ਜੀ।
ਤੇ ਗਵਰਨਮੈਂਟ ਦਾ ਵਧੀਆ ਇਨੀਸ਼ੀਏਟਿਵ ਹੈ। ਪਹਿਲਾਂ ਤੋਂ ਵੀ ਪ੍ਰੋਵੀਜ਼ਨਲ ਸਰਟੀਫਿਕੇਟ ਅਸੀਂ ਇਸ਼ੂ ਕਰਦੇ ਹਾਂ, ਹੁਣ ਆਨਲਾਈਨ ਇਸ਼ੂ ਹੋਣ ਲੱਗ ਗਏ ਆ। ਤਾਂ ਇਹਦੇ 'ਚ ਇਹੀ ਮੇਨ ਮਕਸਦ ਇਹੀ ਹੈ ਕਿ ਜਦੋਂ ਕੋਈ ਬੰਦਾ ਬਿਲਡਿੰਗ ਬਣਾਉਂਦਾ ਹੈ ਤਾਂ ਉਹਨੂੰ ਪਹਿਲਾਂ ਹੀ ਉਹਨੂੰ ਪਤਾ ਹੋਵੇ ਵੀ ਉਹਦੇ 'ਚ ਫਾਇਰ ਸੇਫਟੀ ਅਰੇਂਜਮੈਂਟ ਕੀ ਕੀ ਕਰਨੇ ਆ, ਤਾਂ ਕਿ ਜਿਹੜੇ ਆਉਣ ਵਾਲੇ ਸਮੇਂ 'ਚ ਕੋਈ ਉੱਥੇ ਮਿਸ ਹੈਪਨਿੰਗ ਹੋਣੀ ਆ, ਉਹਨੂੰ ਕੰਟਰੋਲ ਕੀਤਾ ਜਾਵੇ।
ਜੀ ਸਰ, ਇਹ ਕੋਈ ਜੁਰਮਾਨਾ ਵਗੈਰਾ ਵੀ ਹੁੰਦਾ ਸਰ, ਵੀ ਕੀ ਕੁਛ ਜੁਰਮਾਨਾ ਹੁੰਦਾ ਜੀ?
ਨਹੀਂ ਜੀ, ਜੁਰਮਾਨੇ ਦਾ ਹਲੇ ਕੋਈ ਨਹੀਂ ਜੀ। ਇਹਦੇ ਵਿੱਚ ਸਿਰਫ ਇਹ ਹੈ ਵੀ ਉਹਨਾਂ ਨੂੰ ਅਸੀਂ ਜਿਹੜਾ ਜਿਹੜਾ ਹੁਣ ਐਕਟ ਸਾਡਾ ਨਵਾਂ ਬਣ ਰਿਹਾ, ਉਹਦੇ 'ਚ ਜਿਹੜੇ ਆਉਣਗੇ ਅੱਡ ਅੱਡ ਪ੍ਰਾਵਧਾਨ ਆਉਣਗੇ। ਪਰ ਜਿਹੜਾ ਹੈਗਾ ਹੁਣ ਇਹਦੇ 'ਚ ਕੋਈ ਉਹਨਾਂ ਨੂੰ ਕੋਈ ਚਾਰਜੇਸ ਨਹੀਂ ਹੈਗੇ। ਜਿਹੜਾ ਐਨਓਸੀ ਦੀ ਫੀਸ ਵਗੈਰਾ ਹੈਗੀ ਹੈ, ਜਿਹੜਾ ਐਨਓਸੀ ਲਈ ਅਪਲਾਈ ਕਰਦਾ।